ਮਨਜੀਤ, ਬਾਂਹ ਕਿੱਦਾਂ ਟੁੱਟੀ ਤੇਰੀ?
ਮੈਂ ਕੁਛ ਨਹੀਂ, ਬਾਥਰੂਮ 'ਚ ਨਹਾਉਣ ਗਈ ਤੇ ਮੇਰਾ ਪੈਰ ਤਿਲਕ ਗਿਆ ਤੇ ਮੈਂ ਡਿੱਗ ਗਈ।
ਮਨਜੀਤ, ਤੇਰੀ ਸੱਸ ਬੜੀ ਤੇਜ਼ ਲੱਗਦੀ।
ਤੁਹਾਨੂੰ ਉਦਾਂ ਹੀ ਲੱਗਾ ਹੋਣਾ ਵਾ, ਉਹ ਬੜੇ ਚੰਗੇ ਵਾ ਇਹ।
ਹਮ, ਚਲੋ ਘਰ ਬਾਹਰ ਤੇ ਵਧੀਆ ਬਣਿਆ ਵਾ, ਪਰ ਸੱਸ ਤੇਰੀ ਤੇਜ਼ ਆ।
ਨਹੀਂ ਨਹੀਂ, ਤੁਹਾਨੂੰ ਉਦਾਂ ਲੱਗਾ ਸਰਬ, ਉਹ ਬੜੇ ਚੰਗੇ ਆ।
ਤੇ ਭਾਜੀ ਦਾ ਸੁਭਾਅ ਚੰਗਾ ਜੇ?
ਹਾਂ, ਉਹ ਬਹੁਤ ਚੰਗੇ ਆ।
ਚਲੋ ਵਧੀਆ ਗੱਲ, ਮਾਂ ਪਿਓ ਵੀ ਹੈ ਨਹੀਂ ਤੇ ਚਲੋ ਵਧੀਆ।
ਸਰਬ, ਮੈਨੂੰ ਬੜੀ ਖੁਸ਼ੀ ਹੋਈ ਤੈਨੂੰ ਮਿਲ ਕੇ। ਹੁਣ ਏਦਾਂ ਕਰੀ ਵੀ ਤੂੰ ਲਾਗੇ ਤਾਂ ਹੈਗੀ ਆ, ਤੂੰ ਛੇਤੀ ਛੇਤੀ ਆ ਜਾ ਕਰੀ ਮੈਨੂੰ ਮਿਲਣ।
ਹੁਣ ਮੈਂ ਛੇਤੀ ਛੇਤੀ ਆ ਜਾਇਆ ਕਰਨਾ, ਤੇਰੇ ਕੋਲ ਆਉਂਦੀ ਜਾਂਦੀ ਨੇ ਆ ਜਾ ਕਰਨਾ, ਮਿਲ ਜਾਇਆ ਕਰਨਾ ਤੈਨੂੰ ਮੈਂ, ਹੁਣ ਨਾ ਫਿਕਰ ਕਰੀ ਤੂੰ।
ਆਹ ਬੜਾ ਵਧੀਆ। ਠੀਕ ਆ, ਠੀਕ ਆ।
ਮੈਂ ਤੇ ਆਉਂਦੀ ਜਾਂਦੀ ਨਹੀਂ ਆਇਆ ਕਰਨਾ ਹੈ। ਆਹੋ, ਇੱਥੇ ਹੈਗਾ ਵਾ ਨਾ ਸੈਰ ਸਪਾਟਾ ਜਿਹੜਾ ਤੂੰ ਕਰਨ ਆਇਆ ਕਰਨਾ ਇੱਥੇ ਰੋਜ਼। ਕੋਈ ਗੱਲ ਨਹੀਂ, ਇਹਨੂੰ ਜਾਣਦੇ ਹਾਂ। ਤੇਰੀਆਂ ਤੇ ਹੱਡੀਆਂ ਨੂੰ ਮੈਂ ਭੰਨੀ ਆ ਨਾ ਚਾਚਾ ਜਨਾ। ਇੱਥੇ ਆਇਆ ਕਰ ਛੇਤੀ ਛੇਤੀ।
ਮਨਜੀਤ, ਚੰਗਾ ਫਿਰ ਮੈਂ ਚੱਲਦੀ ਹਾਂ। ਹੈਂ?
ਬਹਿ ਜਾ ਸਰਬ ਅਜੇ ਘੜੀ ਹੋਰ।
ਨਹੀਂ, ਮੈਨੂੰ ਕੰਮ ਵਾ ਹੋਰ ਵੀ।
ਰੋਟੀ ਖਾ ਕੇ ਚੱਲ ਜਿਓ।
ਨਹੀਂ ਨਹੀਂ, ਹੋਰ ਵੀ ਕੋਈ ਕੰਮ ਆ, ਕੋਈ ਨਹੀਂ, ਆਉਂਦੇ ਜਾਂਦੇ ਫੇਰ ਆ ਜਾਵਾਂਗੇ।
ਚਲੋ ਠੀਕ ਆ।
ਦਲਜੀਤ ਦੀ ਸੱਸ ਤੇ ਮੈਨੂੰ ਨਾ ਤੇਜ਼ ਹੀ ਲੱਗਦੀ ਜ਼ਿਆਦਾ ਹੀ।
ਤੇਜ਼ ਲੱਗਦੀ, ਮੈਂ ਤੇ ਉਹਦੇ ਵੇਖਣੀ ਤੋਂ ਲਾ ਲਿਆ ਹਿਸਾਬ, ਤੈਨੂੰ ਮੈਂ ਆਉਂਦਿਆਂ ਦੱਸਤਾ ਵੀ ਉਹ ਤੇਜ਼ ਵਾ।
ਆਉਂਦਿਆਂ ਜਾਂਦੇ ਵਿਚਾਰੀ ਉਹ ਗੇੜਾ ਮਾਰਿਆ ਕਰਨਾ, ਉਹਦਾ ਮਾਂ ਪਿਓ ਵੀ ਹੈ ਨੀ ਗਾ।
ਤੂੰ ਟੈਨਸ਼ਨ ਕਿਉਂ ਲੈਣੀ, ਜਦੋਂ ਕਹੇਂਗੀ ਉਦੋਂ ਆ ਜਾਇਆ ਕਰਾਂਗੇ। ਪਰ ਉਹਦੀ ਵੇਖਿਆ ਜ਼ਬਾਨ ਕਿੱਦਾਂ ਚੱਲਣ ਡਈ, ਉਹਨੇ ਇਹ ਨਹੀਂ ਵੇਖਿਆ, ਸਾਡੀ ਸ਼ਰਮ ਨਹੀਂ ਕੀਤੀ ਕਿਤੇ ਵੀ ਮੈਂ ਉਹਦੇ ਆਏ ਆ ਮਿਲਣ ਵਾਸਤੇ ਤੇ ਮੈਂ ਇੰਨੀ ਸ਼ਰਮ ਕਰ ਲਾਂ ਵੀ ਨਾ ਕਹਾਂ ਏਦਾਂ।
ਸੋਨੂੰ, ਗੱਲ ਤੇ ਤੁਹਾਡੀ ਵੀ ਓਦਾਂ ਸਹੀ ਆ। ਦਲਜੀਤ ਵੀ ਪਰਦੇ ਡਈ ਜੇ ਓਦਾਂ ਪਾਉਣ, ਹੈਗੀ ਓਦਾਂ ਏਦਾਂ ਦੀ ਲੜਾਕੀ ਜੇ ਓਦਾਂ ਉਹ।
ਉਹ ਵਿਚਾਰੀ ਕਦੇ ਪਰਦੇ ਪਾਉਣ ਡਈ, ਉਹਦੇ ਉਹਦੇ ਦਾਬੇ ਥੱਲੇ ਆਈ, ਉਹ ਪਰਦੇ ਪੁਰਦੇ ਨਹੀਂ ਪਾਉਣ ਡਈ, ਉਹ ਆਪਣੇ ਦਿਨ ਕੱਟਣ ਡਈ।
ਹਮ, ਉਹਨੂੰ ਮੈਂ ਕਿਹਾ।
ਅਜੇ ਤੇ ਇੰਨਾ ਸ਼ੁਕਰ ਵਾ ਵੀ ਉਹਦਾ ਘਰ ਦਾ ਚੰਗਾ ਵਾ ਜਿਹਦੇ ਕਰਕੇ ਉਹ ਇੱਥੇ ਦਿਨ ਕੱਟੀ ਜਾਣ ਡਈ ਆ। ਜੇ ਉਹ ਸੱਸ ਦੇ ਸਿਰ ਤੇ ਰਵੇ, ਉਹ ਤੇ ਇੱਕ ਦਿਨ ਨਾ ਕੱਟੇ। ਉਹਨੂੰ ਮਾਂ ਪਿਓ ਦਾ ਵੀ ਆ ਵੀ ਮੇਰਾ ਮਾਂ ਪਿਓ ਹੈ ਨਹੀਂ ਇੱਥੇ, ਨਹੀਂ ਤੇ ਉਹ ਤੇ ਇੱਕ ਮਿੰਟ ਨਾ ਲਾਵੇ ਵਿਚਾਰੀ, ਕਿਹਨੂੰ ਜਾ ਕੇ ਦੱਸੇ ਉੱਥੇ ਦੁੱਖ।
ਇਹ ਗੱਲ ਤਾਂ ਹੈਗੀ, ਮਾਂ ਪਿਓ ਹੈ ਨੀ ਓਦਾਂ।
ਹਾਂ।
ਪਰ ਇਹ ਵੀ ਘਰ ਵਾਲਾ ਚੰਗਾ ਉਹਦਾ।
ਘਰ ਵਾਲਾ ਚੰਗਾ ਵਾ, ਘਰ ਵਾਲਾ ਮੇਰੇ ਨਾਲ ਵੀ ਉੱਥੇ ਬਹਿ ਖਲੋ ਕੇ ਰਾਜੀ ਬਾਜੀ ਪੁੱਛਿਆ, ਘਰ ਵਾਲੇ ਦੇ ਸੁਭਾਅ ਦਾ ਮੈਨੂੰ ਪਤਾ ਵੀ ਚੱਲ ਚੰਗਾ ਵਾ।
ਹਮ, ਘਰ ਬਾਰ ਵੀ ਠੀਕ ਆ ਤੇ ਘਰ ਵਾਲਾ ਵੀ ਠੀਕ ਆ, ਇਹ ਗੱਲ ਹੈਗੀ ਓਦਾਂ।
ਹਾਂ, ਪਰ ਇਹ ਆ ਵੀ ਸੱਸ ਦਾ ਸੁਭਾਅ ਨੀ ਗਾ ਚੰਗਾ ਲੱਗਾ ਮੈਨੂੰ ਗਾੜੀ।
ਹਮ, ਸੱਸ ਦਾ ਨੀ ਜੇ ਸਹੀ, ਇਹ ਗੱਲ ਹੈਗੀ।
ਬਹਿ ਹੁਣ ਬਸ ਸੁੱਤੀ ਹੋ ਗਈ ਹੋਣੀ, ਨਿਆਣੇ ਵੀ ਉਡੀਕਣ ਡੇ ਹੋਣੇ ਘਰ। ਫੇਰ ਮਾਰਾਂਗੇ ਗੇੜਾ ਕੱਲ ਪਰਸੋਂ ਤੱਕ, ਫੇਰ ਮਾਰ ਦਾਂਗੇ ਤੇ ਰਾਜੀ ਬਾਜੀ ਚੱਲ ਬੰਦਾ ਪਤਾ ਕਰ ਲੈਂਦਾ। ਉਹ ਕੀ ਪਤਾ ਕਿੰਨੀ ਕੁ ਦੁਖੀ ਆ ਵਿਚਾਰੀ ਤੇ।
ਵੇਖਾਂ ਢਿੱਡ ਹੌਲੇ ਕਰਕੇ ਤੇ ਕਿੱਦਾਂ ਨੀਂਦਾਂ ਆਈਆਂ ਮਹਾਰਾਣੀ ਨੂੰ ਹੁਣ। ਉੱਠ ਤਾਂ।
ਹਾਏ ਮੰਮੀ, ਕੀ ਹੋ ਗਿਆ?
ਮੰਮੀ ਕੀ ਹੋ ਗਿਆ ਵਾ? ਹੈ ਡਰਦੀ ਤੇ ਆਉਂ ਅੱਜ ਤੱਕ ਤੇ ਬੜੀ ਚੰਗੀ ਹੁੰਦੀ ਆ ਨਾ, ਕੀ ਗੱਲਾਂ ਕਰਦੀ ਸੀ ਆਪਣੀ ਸਹੇਲੀ ਨਾਲ? ਬਾ ਤੇਰੀ ਗੁੱਤ ਨੂੰ ਵਲ ਹੁਣ ਹੈ।
ਮੰਮੀ, ਮੈਂ ਤੇ ਉਹਨੂੰ ਕੁਛ ਵੀ ਨਹੀਂ ਦੱਸਿਆ।
ਮੰਮੀ ਮੈਂ ਇਹਨੂੰ ਕੁਛ ਨਹੀਂ ਦੱਸਿਆ ਹੈ। ਭੋਲੀ ਵੇਖ ਕਿੰਨੀ ਬਣਦੀ ਆ ਤੇ ਜਿੱਦਾਂ ਮੈਂ ਬੜੀ ਚੰਗੀ ਆ, ਤੇ ਕਿੱਦਾਂ ਬਹਿ ਕੇ ਉਹਦੇ ਨਾਲ ਹੁਣ ਛੇਤੀ ਛੇਤੀ ਆ ਜਾਇਆ ਕਰੀ, ਛੇਤੀ ਛੇਤੀ ਫੇਰਾ ਮਾਰੀ ਹਨਾ, ਕਹਿ ਦੇਣਾ ਸੀ। ਸੱਸ ਮੇਰੀ ਤੇ ਹੈਗੀ ਕੰਮ ਵਾਲੀ ਰੱਖੀ ਆ ਮੈਂ, ਕੰਮ ਸਾਰੇ ਮੇਰੇ ਕੋਲ ਕਰਾਉਣੀ ਆ, ਬੜਾ ਟੌਰ ਵਾ ਮੇਰਾ ਹਨਾ, ਬੜੇ ਟੌਰ ਬਣਾਉਂਦੀ ਹੋਣੀ ਸਹੇਲੀ ਦੇ ਸਾਹਮਣੇ ਤੂੰ।
ਕਿੱਡੀ ਚਲਾਕ ਵਾਏ। ਮੈਂ ਤਾਂ ਕਹਿੰਦੀ ਸੀ ਵੀ ਸੁਧਰ ਜੂਗੀ, ਪਰ ਸੁਧਰਨਾ ਕਿੱਥੇ ਆ? ਹੁਣ ਤੇ ਮਾਂ ਸਹੇਲੀਆਂ ਨੂੰ ਫੋਨ ਕਰ ਕਰ ਸੱਦਣ ਡੈ ਪਈ ਆ। ਹੱਦ ਹੋ ਗਈ ਆ ਤੇਰੇ ਵਾਲੀ।
ਮੰਮੀ ਜੇ ਉਹ ਆ ਹੀ ਗਈ ਤੇ ਫਿਰ ਕੀ ਹੋ ਗਿਆ?
ਆ ਜ਼ਬਾਨ ਨਾ ਚਲਾ ਮੇਰੇ ਗਾੜੀ, ਠੀਕ ਆ ਨਾ? ਖਿੱਚ ਦੂੰਗੀ ਫੜ ਕੇ ਜ਼ਬਾਨ ਤੇਰੀ ਮੈਂ, ਜਿਹੜੀ ਜ਼ਿਆਦਾ ਚੱਲਦੀ ਆ। ਮੰਮੀ ਜੇ ਆ ਹੀ ਗਈ ਤੇ ਫਿਰ ਕੀ ਆ? ਨਾ ਹੁਣ ਫੋਨ ਕਰ ਕਰਕੇ ਹੁਣ ਸਹੇਲੀਆਂ ਨੂੰ ਸੱਦਣ ਡੈ ਪਈ ਆ ਘਰ ਤੂੰ। ਮੈਂ ਕਿੱਡੀ ਕੁ ਵਿਹਲੀ ਆ? ਪਹਿਲਾਂ ਆਪ ਤੰਦਰੁਸਤ ਹੋ ਜਾ, ਸੱਦ ਲਿਆ ਕਰੀ ਫਿਰ। ਫਿਰ ਨਹੀਂ ਮੈਂ ਮਨਾ ਕਰਦੀ ਤੈਨੂੰ। ਜ਼ਿਆਦਾ ਹੀ ਕੰਮ ਸਿਰ ਤੋਂ ਪਾਣੀ ਲੰਘੀ ਜਾਣ ਡਿਆ ਹੁਣ। ਲੱਗੀ ਆ ਨਾ ਸਮਝ? ਹੁਣ ਤੇ ਸਿਰ ਤੋਂ ਪਾਣੀ ਲੰਘਦਾ ਜਾਣ ਡਿਆ ਵਾ। ਮੈਂ ਨੀ ਇਹ ਗੱਲਾਂ ਬਰਦਾਸ਼ਤ ਕਰਨੀਆਂ।
ਮੰਮੀ, ਕੀ ਗੱਲ ਹੋ ਗਈ ਆ?
ਗੱਲ ਕਾਹਦੀ ਹੋਣੀ ਆ?
ਹਾਂ।
ਇਹਨੂੰ ਪੁੱਛ ਲੈ, ਚੁਗਲੀਆਂ ਕਰਦੀ ਆ ਆਪਣੀ ਸਹੇਲੀ ਨਾਲ ਮੇਰੀਆਂ। ਹੈ ਮੇਰੀ ਕੋਈ ਘਰ ਵਿੱਚ ਇੱਜ਼ਤ ਹੀ ਹੈ ਨਹੀਂ ਇਹਨਾਂ ਖੱਤਿਓ। ਇੱਕ ਮੈਂ ਕੰਮ ਕਰਾਂ, ਇੱਕ ਤੁਹਾਡੀਆਂ ਵਾਧੂ ਘਾਟੂ ਗੱਲਾਂ ਸੁਣਾ।
ਉਹ ਮਾਤਾ, ਉਹ ਮੇਰੀ ਸੁਣ ਗੱਲ, ਉਹਨੇ ਕੋਈ ਗੱਲ ਨਹੀਂ ਕੀਤੀ।
ਆਹੋ, ਤੂੰ ਤਾਂ ਸਪੋਰਟਾਂ ਕਰ ਉਹਦੀਆਂ। ਵੇ ਮੈਂ ਆਪਣੇ ਕੰਨੀ ਸੁਣੀਆਂ।
ਦਲਜੀਤ, ਕੀ ਗੱਲ ਹੋਈ?
ਮੈਂ ਤੇ ਕੋਈ ਗੱਲ ਨਹੀਂ ਕੀਤੀ, ਮੰਮੀ ਕਹਿੰਦੇ ਤੂੰ ਮੇਰੀਆਂ ਚੁਗਲੀਆਂ ਕੀਤੀ।
ਵੇਖਾਂ ਹੈ, ਵੇਖ, ਜਿੰਨੇ ਦੁਨੀਆ ਭਰ ਦੇ ਲੱਛਣ ਵਾ ਨਾ, ਉਹ ਸਾਰੇ ਇਹਦੇ ਵਿੱਚ ਵਾ।
ਮਾਤਾ, ਮੇਰੀ ਸੁਣ ਲੈ ਗੱਲ, ਏਦਾਂ ਨਹੀਂ ਉਹ ਘੜੀ ਲੰਘਣੀ ਘਰ 'ਚ, ਤੈਨੂੰ ਮੈਂ ਬਾਰ-ਬਾਰ ਕਹਿਣਾ ਹੀ ਹਾਂ।
ਤੇ ਕਿੱਦਾਂ ਲੰਘਣੀ ਆ ਘੜੀ ਫਿਰ?
ਰੋਜ਼ ਕਲਾ, ਰੋਜ਼ ਕਲਾ ਘਰ ਚੰਗੀ ਹੁੰਦੀ ਹੈ?
ਤੇ ਜਦੋਂ ਤੇਰੀ ਮਾਂ ਦੀ ਬੇਇੱਜ਼ਤੀ ਹੋਵੇ, ਉਹ ਚੰਗੀ ਹੁੰਦੀ ਆ?
ਕੀ ਬੇਇੱਜ਼ਤੀ ਹੋਈ ਤੇਰੀ, ਦੱਸ ਮੈਨੂੰ।
ਆਪਣੀ ਸਹੇਲੀ ਦੇ ਸਾਹਮਣੇ ਮੇਰੀਆਂ ਚੁਗਲੀਆਂ ਕਰਦੀ ਸੀ ਵੇ।
ਮੈਨੂੰ ਪਤਾ ਵਾ, ਉਹ ਕਿਸੇ ਦੇ ਸਾਹਮਣੇ ਕਿਸੇ ਦੀ ਗੱਲ ਨਹੀਂ ਕਰ ਸਕਦੀ, ਠੀਕ ਹੈ ਨਾ?
ਅੱਛਾ, ਤੈਨੂੰ ਇਹਦਾ ਪਤਾ, ਤੈਨੂੰ ਆਪਣੀ ਮਾਂ ਦਾ ਨਹੀਂ ਪਤਾ।
ਹਾਂ। ਹੁਣ ਮੰਨ ਲਾ ਤੂੰ ਉਹਨਾਂ ਜੋ ਕਰਦੀ ਆ ਨਾ, ਮੈਨੂੰ ਨਹੀਂ ਦੱਸਦੀ।
ਕੀ ਨੀ ਦੱਸਦੀ ਤੈਨੂੰ? ਕੱਲ ਆਉਂਦਾ ਤੇਰੇ ਕੰਨਾਂ 'ਚ ਵਾਲਾ ਨਹੀਂ ਪਾਇਆ?
ਹਾਂ, ਇੰਨੇ ਨਹੀਂ ਦੱਸਿਆ, ਠੀਕ ਹੈ ਨਾ?
ਕਿਹਨੇ ਦੱਸਿਆ ਸੀ?
ਭੁਲੇਖਾ ਨਾ ਤੈਨੂੰ ਮੈਂ ਬਰੈਰੇ ਕਿਸੇ ਗੱਲ ਦਾ, ਇੰਨੇ ਨਹੀਂ ਦੱਸਿਆ ਮੈਨੂੰ।
ਕਿਹਨੇ ਦੱਸਿਆ ਸੀ? ਇਹਨੇ ਨਹੀਂ ਦੱਸਿਆ। ਇਹ ਬਹੁਤ ਚੰਗੀ ਆ ਨਾ, ਲਿਆ ਕੇ ਮੇਰੇ ਸਿਰ ਤੇ ਬਿਠਾਲਤੀ ਆ ਤੂੰ।
ਮਾਤਾ, ਮੇਰੀ ਸੁਣ ਲੈ ਗੱਲ, ਤੇਰੀ ਇਹਦੇ ਨਾਲ ਨਹੀਂ ਨਿਭਣੀ, ਠੀਕ ਆ? ਤੂੰ ਇਹਨੂੰ ਹੀ ਗਵਾਇਆ ਤੇ ਤੂੰ ਮੈਨੂੰ ਹੀ ਗਵਾਇਆ, ਸਮਝੀ ਗੱਲ? ਚੱਲ ਜੀ ਉੱਠ ਇੱਥੇ, ਚੱਲ ਚੱਲੀਏ।
ਇਹ ਕੀ ਮਤਲਬ ਤੇਰੇ ਕਹਿਣ ਦੇ? ਇਦਾਂ ਕਿਉਂ ਚਮਕਣ ਡਿਆ ਵਾ?
ਮਾਤਾ, ਮੇਰੀ ਗੱਲ ਸੁਣ ਲਾ, ਤੈਨੂੰ ਤੇ ਦੰਦਰ ਨਹੀਂ ਤਰਸ ਮਾਸਾ ਵੀ, ਠੀਕ ਹੈ ਨਾ? ਉਹਦੀ ਕਦਰ ਤੈਨੂੰ ਬਾਅਦ 'ਚ ਪਤਾ ਲੱਗੂਗੀ।
ਅੱਛਾ, ਮੇਰੀ ਗੱਲ ਸੁਣ ਵੇ, ਤੂੰ ਆਨਾ ਇਹ ਗੱਲਾਂ ਨਹੀਂ ਦੱਸਦੀ, ਇਹਨੇ ਇਹ ਵੀ ਦੱਸਤਾ ਹੋਣਾ ਵਾ ਵੀ ਮੇਰੇ ਕੋ ਆਟਾ ਕਢਾਇਆ ਸੀ ਮੰਮੀ ਨੇ।
ਕੀ ਆਟਾ?
ਲੈ
ਮਾਤਾ, ਤੂੰ ਸਾਰੀਆਂ ਹੱਦਾਂ ਪਾਰ ਕਰ ਲਈਆਂ। ਚੱਲ ਉੱਠ ਦਲਜੀਤ।
ਵੇ, ਚੌਂਕਣ ਤੇ ਆਉਣ ਡਿਆ ਵਾ, ਜਿਹਦਾ ਤੈਨੂੰ ਪਤਾ ਨਹੀਂ ਹੁੰਦਾ, ਸਭ ਕੁਝ ਤੈਨੂੰ ਦੱਸਦੀ ਆ ਉਹ।
ਮਾਤਾ, ਮੇਰੀ ਗੱਲ ਸੁਣ ਲਾ, ਤੂੰ ਜਿਹੜੇ ਦਿਲ 'ਚ ਵਹਿਮ ਮਾਰੀ ਬੈਠੀ ਆ ਨਾ, ਉਹ ਸਾਰਾ ਗਲਤ ਵਾ, ਤੈਨੂੰ ਦੱਸਦਾ। ਉਹ ਵਿਚਾਰੀ ਮੈਨੂੰ ਇੱਕ ਗੱਲ ਨਹੀਂ ਦੱਸਦੀ, ਸਾਰੀਆਂ ਗੱਲਾਂ ਮੈਨੂੰ ਬਾਹਰੋਂ ਪਤਾ ਲੱਗੀਆਂ। ਉੱਠ ਦਲਜੀਤ, ਤੂੰ ਆ ਕਿਤੇ ਖੜੂੰਗਾ ਨਾ ਤੈਨੂੰ ਮੈਂ।
ਗੁਸ਼ਨ, ਆਪਾਂ ਕਿੱਥੇ ਜਾਵਾਂਗੇ?
ਉੱਠ, ਰੋਜ਼ ਜਿਹੜੀ ਬੇਇੱਜ਼ਤੀ ਇੱਥੇ ਮੇਰੇ ਕੋਲ ਨਹੀਂ ਵੇਖੀ ਜਾਂਦੀ, ਆ ਜਾ।
ਹਾਏ ਹਾਏ, ਉਲਟਾ ਹੀ ਔਂਤਰਾ ਚੱਕਰ ਪੈ ਗਿਆ ਇਹ ਤੇ। ਜੇ ਮੇਰਾ ਪੁੱਤ ਘਰੋਂ ਚਲ ਗਿਆ ਤੇ ਮੈਂ ਕੀ ਕਰੂੰਗੀ? ਮੇਰੇ ਕੋਲ ਤੇ ਇਹੋ ਕੁਛ ਹੀ ਆ। ਮੈਂ ਤਾਂ ਆਪਣੀ ਨੂੰਹ ਨੂੰ ਤੰਗੀ ਦੇਣ ਡਈ ਆ। ਏਡੀ ਔਂਤਰੀ ਆ ਕਿਤੇ, ਵੇਖ ਲਾ ਉਹਨੂੰ ਕਿੱਦਾਂ ਆਪਣੀਆਂ ਉਂਗਲਾਂ ਤੇ ਨਚਾਉਂਦੀ ਆ, ਤੇ ਹੁਣ ਮਗਰ ਮਗਰ ਤੁਰ ਪਈ ਉਸੇ ਵੇਲੇ ਉਹਦੇ। ਹਾਏ, ਵੇਖਾਂ ਜਾ ਕੇ। ਇਹ ਜੇ ਮਨਜਿੰਦਰ ਨੂੰ ਪਤਾ ਲੱਗ ਗਿਆ ਤੇ ਮੈਨੂੰ ਛੱਡਣਾ ਹੀ ਨਹੀਂਗਾ। ਉਹ ਤਾਂ ਅੱਗੇ ਮੇਰੇ ਪੇਸ਼ ਪਿਆ ਨਹੀਂ ਲੱਥਦਾ। ਵੇਖਾਂ ਤਾਂ ਸਹੀ।
ਦਲਜੀਤ, ਆ ਜਾ।
ਉਹ ਕੀ ਗੱਲ ਦੀ ਬਾਂਹ ਫੜੀ ਫਿਰਨ ਡਿਆ ਵਾ?
ਉਹ ਬਾਪੂ, ਸਾਰੀਆਂ ਹੱਦਾਂ ਪਾਰ ਹੋ ਗਈਆਂ ਵਾ, ਠੀਕ ਆ ਨਾ?
ਕੀ ਹੋਇਆ ਹੁਣ?
ਉਹੀ ਹਾਲ, ਰੋਜ਼ ਜਿਹੜੀ ਕਪੱਤ, ਰੋਜ਼ ਜਿਹੜੀ ਕਪੱਤ। ਮੈਂ ਨਹੀਂ ਰਹਿਣਾ ਇੱਥੇ, ਆ ਜਾ ਦਲਜੀਤ।
ਉਹ ਮੇਰੀ ਗੱਲ ਸੁਣ ਇੱਧਰ।
ਇਹਦਾ ਬੇੜਾ ਗਰਕ ਜੇ ਹੈ ਕਿੱਥੇ ਜੀਵਨ?
ਉਹ ਨਹੀਂ ਬਾਪੂ ਰਹਿਣ ਦੇ ਤੂੰ,
ਉਹ ਮੇਰੀ ਗੱਲ ਸੁਣ, ਤੁਹਾਡਾ ਵੀ ਘਰ ਵਾ ਪੁੱਤ, ਕਿੱਥੇ ਜਾਣਾ ਵਾ ਹੈ?
ਉਹ ਕੋਈ ਨਹੀਂ ਚੱਲ ਜਾਂਗੇ ਜਿੱਥੇ ਮਰਜੀ, ਤੂੰ ਰਹਿਣ ਦੇ, ਐਵੇਂ ਨਾ ਲੜੀ ਹੁਣ, ਰਹਿਣ ਦੇ।
ਦਲਜੀਤ ਆ ਪੁੱਤ, ਤੂੰ ਗਾਂਹ ਚੱਲ ਚੱਲ ਆ ਯਾਰ।
ਉਹ ਬਾਪੂ ਨਹੀਂ ਯਾਰ, ਸਿਰੋਂ ਪਾਣੀ ਲੰਘ ਗਿਆ ਯਾਰ ਹੁਣ ਤੇ।
ਇਹ ਹੈ ਕਿੱਥੇ ਐ? ਉਹ ਯਾਰ ਕੋਈ ਗੱਲ ਨਹੀਂ ਕਿ ਤੂੰ ਮੈਂ ਜੋ ਕਹਿਣ ਡਿਆ। ਇਹਦਾ ਦਿਮਾਗ ਖਰਾਬ ਹੋ ਗਿਆ ਜਨਾਨੀ ਦਾ ਯਾਰ ਦਾ।
ਨਹੀਂ ਬਾਪੂ, ਗੱਲਾਂ ਅੱਗੇ ਬੜੀ ਵਾਰੀ ਕੀਤੀਆਂ ਵਾ।
ਉਹ ਚੱਲ ਉਹ ਚੱਲ ਪੁੱਤ ਬਹਿ ਉੱਥੇ। ਓਏ ਬਹਿ ਕੇ ਦੱਸੋ ਸਹੀ ਗੱਲ ਹੋਈ ਕੀ ਹੈ ਯਾਰ। ਬਹਿ।
ਬਾਪੂ ਗੱਲ ਨਵੀਂ ਹੋਈ ਤੇ ਦੱਸਾਂ ਨਾ, ਉਹੀ ਰੋਜ਼ ਦਿਹਾੜੀ ਕਪੱਤ, ਉਹੀ ਵਿਚਾਰੀ ਦੁਆਲੇ, ਇਹਦੇ ਵਿੱਚੋਂ ਕੀ ਕੱਢਣਾ ਉਹਨੇ ਦੱਸੋ ਮੈਨੂੰ। ਜੇ ਬਾਪੂ ਉਹ ਭੋਲੀ ਆ, ਕੋਈ ਗੱਲ ਨਹੀਂ ਕਰਦੀ, ਇਹਦਾ ਮਤਲਬ ਇਹ ਥੋੜੀ ਆ ਵੀ ਨੱਪੀ ਜਾਣਾ ਹੁਣ।
ਯਾਰ ਧਰਨਾ ਨਾ ਮੈਂ ਇਹਨੂੰ ਬੜਾ ਸਮਝਾਉਣਾ ਵੀ ਆਖੇ ਲੱਗ ਜਾ ਲੱਗ ਜਾ, ਪਰ ਨਾ ਇਹਨੇ ਘਰ ਦਾ ਜਨਾਨੀ ਨੇ ਬੇੜਾ ਗਰਕ ਕਰਕੇ ਤੇ ਫਿਰ ਬਹਿਣਾ ਜੀ।
ਬਾਪੂ ਸਮਝਾਉਣ ਦਾ ਕੋਈ ਫਾਇਦਾ ਨਹੀਂ ਆ, ਇਹਨੋਂ ਚੰਗਾ ਵਾ ਆਪਾਂ ਕਿਤੇ ਬਾਹਰ ਰਹਿ ਲੈਣੇ ਜਾ ਕੇ।
ਪੁੱਤ ਬਾਹਰ ਕਿੱਥੇ ਜਾਣਾ ਯਾਰ, ਇੰਨਾ ਵੱਡਾ ਕਾਰੋਬਾਰ ਛੱਡ ਕੇ ਹੈ?
ਬਾਪੂ ਕੋ ਨਾ ਕੋ ਆਪਾਂ ਕਰਾਂਗੇ ਨਾ, ਏਦਾਂ ਨੀ ਗਾ ਸਰਨਾ, ਰੋਜ਼ ਦਿਹਾੜੀ ਕਪੱਤ ਕਲਾ ਘਰ ਚ ਨਹੀਂ ਚੰਗੀ ਹੁੰਦੀ।
ਨਹੀਂ ਕਲਾ ਤੇ ਬੜੀ ਆ ਉਹ ਤੇ ਕੋਈ ਗੱਲ ਕਰਨ ਵਾਲੀ ਨਹੀਂ।
ਤੂੰ ਜਾ ਲੈਣ ਦੇ ਸਾਨੂੰ, ਨਹੀਂ ਯਾਰ
ਉਹ ਨਹੀਂ ਨਹੀਂ ਉਹ ਬਹਿਰੋ ਪੁੱਤ ਬਹਿਰੋ, ਸਾਰੇ ਹਰ ਕੰਮ ਦਾ ਹੱਲ ਹੈਗਾ, ਕੋਈ ਗੱਲ ਨਹੀਂ ਗੀ।
ਉਹ ਹੱਲ ਕਿੱਦਾਂ ਨਿਕਲਣਾ ਮੈਨੂੰ ਤਾਂ ਸਮਝ ਨਹੀਂ ਆਉਂਦੀ। ਚੰਗਾ ਭਲਾ ਘਰ ਹੀਗਾ, ਇਹਨੇ ਕੀ ਵਿਗਾੜਿਆ ਵਿਚਾਰੀ ਨੇ ਦੱਸੋ ਮੈਨੂੰ। ਜੇ ਉਹਦੇ ਸੱਟ ਲੱਗ ਹੀ ਗਈ ਆ ਤੇ ਹੁਣ ਉਹੀ ਗੱਲ ਫਿਰ।
ਨਹੀਂ ਯਾਰ ਗੱਲ ਤੇ ਆ ਮਾੜੀ ਹੈ ਜਿਸ ਤਰ੍ਹਾਂ
ਬਾਪੂ
ਮੈਂ ਤੇ ਡੈਡੀ ਜੀ ਮੰਮੀ ਨੂੰ ਕਦੀ ਕੁਛ ਕਿਹਾ ਵੀ ਨਹੀਂ ਹੈਗਾ।
ਮੈਂ ਪੁੱਤ ਸਭ ਕੁਝ ਜਾਣਨਾ, ਮੈਂ ਕਿਹੜਾ ਲੈਣਾ, ਠੀਕ ਹੈ ਨਾ? ਪੰਗੇ ਲੈਂਦੀ ਤੇਰੇ ਨਾਲ ਉਹ।
ਕੋਈ ਗੱਲ ਹੁੰਦੀ ਆ ਬਲੇਮ ਉੱਤੇ, ਕੋਈ ਗੱਲ ਹੁੰਦੀ ਉੱਤੇ ਵੀ ਤੂੰ ਕੀਤੀ ਆ।
ਹੂੰ ਹੂੰ ਹੂੰ
ਆਹ ਗੱਲ ਥੋੜੀ ਆ, ਇਹ ਦੁਸ਼ਮਣ ਆ, ਮੈਂ ਨੋਹ ਨਹੀਂ ਲਿਆਂਦੀ, ਦੁਸ਼ਮਣ ਲਿਆਂਦੀ ਮਾਤਾ ਦੀ ਮੈਨੂੰ ਲੱਗਦਾ।
ਯਾਰ ਇਸ ਤਰ੍ਹਾਂ ਤਾਂ ਕੋਈ ਕੋਈ ਨਹੀਂ ਕਰਦਾ ਹੈ।
ਹੂੰ ਆਹ ਨਹੀਂ ਗੱਲ
ਯਾਰ ਲੋਕਾਂ ਦੇ ਘਰਾਂ 'ਚ ਲੜਾਈਆਂ ਹੁੰਦੀਆਂ ਵਾ, ਲੋਕੀ ਦੇ ਇੱਕ ਦੋ ਮਿੰਟ ਲੱਗਦੇ ਮੁੜ ਕੇ ਝੱਟ ਇਕੱਠੇ ਹੋ ਜਾਂਦੇ ਆ।
ਮੈਂ ਤੇ ਸੋਚਿਆ ਕਿ ਚੱਲ ਮੇਰੀ ਮਾਂ ਨਹੀਂ ਹੈਗੀ, ਮੈਨੂੰ ਅੱਗੇ ਜਾ ਕੇ ਮਾਂ ਮਿਲ ਜਾਣੀ ਹੈ, ਪਰ ਮੈਨੂੰ ਕੀ ਪਤਾ ਸੀ।
ਬਾਪੂ ਮੇਰੀ ਗੱਲ ਸੁਣ, ਲੜਾਈ ਜਿੰਨੀ ਵਧਾਵਾਂਗੇ ਵਧੂਗੀ, ਤੂੰ ਮੈਨੂੰ ਜਾ ਲੈਣ ਦੇ ਕੋਈ ਨਾ।
ਮੇਰੀ ਗੱਲ ਸੁਣ, ਉਹ ਕੋਈ ਮੇਰੇ ਤੇ ਵੀ ਫੈਸਲਾ ਛੱਡੋ, ਮੈਂ ਵੀ ਘਰ ਦੇ ਵਿੱਚ ਕੋਈ ਮਾਲਕ ਹੈਗਾ ਇੱਥੇ ਦਾ ਹੈਂ, ਮੈਂ ਕਿਤੇ ਬਾਹਰੋਂ ਤਾਂ ਨਹੀਂ ਆਇਆ। ਹੈ ਕਿੱਥੇ ਤੁਸੀਂ? ਬਹਿਓ ਉੱਥੇ। ਇਹਦਾ ਮੈਂ ਕੱਢਣਾ ਵਾਟੇ ਤੇ ਜਾ ਕੇ ਵੀ ਘਰ ਨੂੰ ਵਸਣ ਦੇਣਾ ਕਿ ਨਹੀਂ ਵਸਣ ਦੇਣਾ।
ਹਾਏ ਹਾਏ, ਉਹੀ ਕੰਮ ਹੋਇਆ ਜਿਹਦਾ ਡਰ ਸੀਗਾ। ਇਹਨ ਖੱਤੇ ਨੂੰ ਕਿੱਥੋਂ ਪਤਾ ਲੱਗ ਗਿਆ? ਇਹ ਤੇ ਵਹੀ ਨੇ ਮੇਰੇ ਗਲ ਪਿਆ ਨਹੀਂ ਰੱਖਣਾ। ਹੁਣ ਕਰਾਂ ਤੇ ਕਰਾਂ ਕੀ?
ਮੇਰੀ ਗੱਲ ਸੁਣ, ਕੀ ਗੁੱਲ ਨਵਾਂ ਖਲਾਇਆ ਜੀ ਹੈ?
ਕੀ ਗੋਲ ਖਲਾਇਆ ਵਾ? ਕੀ ਕਹਿਣਾ ਚਾਹੁੰਦੇ ਜੇ ਤੁਸੀਂ?
ਉਹ ਬਾਹਰ ਤੁਰੇ ਜਾਂਦੇ ਤੁਰੇ।
ਮੈਨੂੰ ਕੀ ਪਤਾ ਕਿਉਂ ਤੁਰੇ ਜਾਣ ਡੇ।
ਅੱਛਾ ਤੈਨੂੰ ਪਤਾ ਹੀ ਨਹੀਂ ਇੰਨਾ ਕੁ ਹੋ ਗਿਆ ਹੈ।
ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪਿਆਰ ਕਰੋ, ਕੋ ਪੁੱਛਿਆ ਨਾ ਕਰੋ ਪਿਆਰ ਨਾਲ ਬਹਿ ਕੇ।
ਇਧਰ ਆ, ਇਧਰ ਆ,
ਤੇ ਕਿੱਥੇ ਚਲੇ ਜੇ? ਹਾਏ ਹਾਏ, ਮੇਰੀ ਗੱਲ ਤਾਂ ਸੁਣੋ। ਕਿੱਥੇ
ਇਧਰ ਆ, ਬਹਿ ਇੱਥੇ ਹੈ। ਆ ਬੈਠੇ ਹੀ ਇਹਨਾਂ ਮੂੰਹ ਚੁੱਕਿਆ ਬਾਹਰ ਨੂੰ ਜਾਣ ਦੇ ਦੋਵੇਂ ਨੇ। ਕੀ ਕਿਹਾ ਇਹਨਾਂ ਨੂੰ?
ਘਰ 'ਚ ਕੋਈ ਗੱਲ ਵੀ ਕਰਨੀ ਪੈਂਦੀ ਆ, ਗੱਲ ਕਰਨੀ ਕੋਈ ਗੁਨਾਹ ਵਾ? ਜੇ ਆਪਣੇ ਪੁੱਤ ਨਾਲ ਨਹੀਂ ਕਰਨੀ ਤੇ ਮੈਂ ਕਿਹਦੇ ਨਾਲ ਕਰਾਂ?
ਤੇ ਕਰ ਸਵਾਦ ਨਾ ਤਾਂ ਵਾ।
ਮੈਂ ਤਾਂ ਸਵਾਦ ਨਹੀਂ ਕਰਨ ਡਈ ਆ, ਇਹਦੇ ਪਿੱਛੇ ਲੱਗ ਕੇ ਨਾ ਮੈਨੂੰ ਸੌ ਸੌ ਗੱਲ ਕਰਦਾ ਵਾ। ਹੁਣ ਮਾਂ ਮਾੜੀ ਹੋ ਗਈ ਆ ਤੇ ਜਿਹੜੀ ਕੱਲ ਆਈ ਉਹ ਚੰਗੀ ਹੋ ਗਈ ਇਹਦੇ ਵਾਸਤੇ।
ਮਾਤਾ ਵੇਖ, ਜੇ ਮੈਂ ਇਹਦੇ ਪਿੱਛੇ ਲੱਗ ਕੇ ਗੱਲਾਂ ਕਰਦਾ ਵਾਂ ਨਾ, ਤਾਂ ਹੀ ਤੇ ਮੈਂ ਘਰੋਂ ਚੱਲਿਆ ਵਾਂ, ਸਾਰੀ ਕਲਾ ਹੀ ਮੁੱਕੂਗੀ।
ਲੈ ਦੱਸ ਹੁਣ।
ਤੁਸੀਂ ਵੀ ਖੁਸ਼, ਬਸ ਠੀਕ ਵਾ।
ਨਹੀਂ, ਦਲਜੀਤ ਨੇ ਕੀ ਤੇਰੇ ਸਿਰ 'ਚ ਘਵਾੜਾ ਮਾਰਤਾ ਵਾ ਹੈ? ਜੇ ਤੂੰ ਉਹਦੇ ਪਿੱਛੇ ਪਈ ਆ ਤੂੰ ਹੈਂ ਧੋ ਕੇ।
ਇਹੋ ਹੀ ਕਸਰ ਰਹਿ ਗਈ ਆ। ਮਰਾ ਦੋ ਕਵਾੜਾ, ਮਰਾਓ ਛੇਤੀ ਕਰੋ ਤਾਂ ਠੰਡ ਪੈ ਜੇ।
ਉਹ ਡੈਡੀ ਮੇਰੀ ਗੱਲ ਸੁਣੋ, ਤੁਸੀਂ ਨਾ ਆਪਸ ਵਿੱਚ ਲੜੋ, ਠੀਕ ਆ ਨਾ? ਕੋਈ ਗੱਲ ਨੀ ਗਾ, ਆਪਾਂ ਚੱਲ ਜਾਣਾ ਸਾਈਡ ਤੇ, ਸਾਰਾ ਕੰਮ ਠੰਡਾ ਹੋ ਜਾਣਾ।
ਉਹ ਯਾਰ ਤੂੰ ਬਹਿ, ਤੂੰ ਜਾਣਾ ਕਿੱਥੇ ਆ ਪੁੱਤ ਹੈ?
ਆ ਬਾਪੂ ਕੀ ਕਰਾਂਗੇ ਇੱਥੇ ਰਹਿ ਕੇ, ਦੱਸ ਮੈਨੂੰ।
ਕਿੰਨਾ ਕੁ ਚਿਰ ਬਾਹਰ ਰਹੇਗਾ? ਅਖੀਰੀ ਘਰ ਹੀ ਆਉਣਾ ਪੈਂਦਾ ਹੁੰਦਾ ਵਾ, ਆਪਣਾ ਘਰ ਹੀ ਕੰਮ ਆਉਂਦਾ ਵਾ।
ਉਹ ਨਹੀਂ ਯਾਰ, ਬੋੜਾ ਹੋ ਗਿਆ ਹੁਣ ਡੈਡੀ, ਬਹੁਤ ਹੋ ਗਿਆ
ਉਹ ਬਹਿਰਾ ਬਹਿਰਾ, ਮੇਰੀ ਸੁਣ ਲੈ ਗੱਲ, ਜੇ ਕਿਤੇ ਮੁੜ ਕੇ ਗਾਂਹ ਇਹੋ ਜਿਹੀ ਗੱਲ ਕੀਤੀ ਨਾ, ਮੇਰੀ ਗੱਲ ਸੁਣ, ਆਪਣੇ ਮਾਮੇ ਨੂੰ ਫੋਨ ਲਾ।
ਯਾਰ। ਕੀ ਲਾਵਾਂ ਬਾਪੂ ਮੈਂ ਫੋਨ ਮਾਮੇ ਨੂੰ? ਹੁਣ ਬਾਹਰ ਲੋਕਾਂ ਨੂੰ ਦੱਸੀਏ ਸਾਡੇ ਘਰ 'ਚ ਕੀ ਬਣ ਡਿਆ ਵਾ।
ਇਹਦਾ ਕੱਢੀਏ ਜ਼ਰੂਰ, ਬੜੀ ਚੰਗੀ ਬਣੀ ਹੈ ਸਾਰੇ ਥਾਈਂ ਇਹ।
ਕੱਢੋ ਕੱਢੋ ਜਲੂਸ ਮੇਰਾ।
ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਫਲਾਣਾ ਬੜਾ ਚੰਗਾ, ਢਿੰਗੜਾ ਬੜਾ ਚੰਗਾ।
ਮਾਮੇ ਨੂੰ ਲਾਉਂਗਾ ਫੋਨ ਤੇ ਕੀ ਕਰੂਗੀ ਨਾਨਕੇ ਸਾਡੀ, ਦੱਸੋ ਮੈਨੂੰ।
ਇਹਦਾ ਨਿਕਲ ਲੈਂਦੇ ਜਲੂਸ, ਫੇਰ ਹੀ ਗੱਲ ਬਣਨੀ ਆ।
ਉਹ ਯਾਰ ਬਾਪੂ ਜਲੂਸ ਆਪਣੀ ਮਾਂ ਦਾ ਹੀ ਕੱਢਣਾ ਮੈਂ
ਕਰਦੀ ਕੀ ਫਿਰਦੀ ਏ, ਵੇਖ ਹੁਣ ਬੈਠੀ ਚੁੱਪ ਕਰਕੇ ਨਾ ਜਾ।
ਜੇ ਉਹਦੇ।
ਉਹ ਸੰਨੀ, ਮੇਰੀ ਗੱਲ ਸੁਣ, ਉਹ ਤਾਂ ਅਸੀਂ ਚੱਲੀਏ ਪਿੰਡ ਹੈਂ, ਤੂੰ ਕੋ ਕੰਮ ਵਾਲੀ ਦਾ ਪਤਾ ਕਰਕੇ ਆਈਏ, ਨਹੀਂ ਤੇ ਸਾਡੇ ਘਰ ਕੋ ਬੰਦਾ ਮਰ ਜਾਣਾ ਹੀ।
ਬਾਪੂ ਭਾਵੇਂ ਸਸਤਾ ਭਾਵੇਂ ਮਹਿੰਗਾ, ਠੀਕ ਆ, ਕੰਮ ਵਾਲੀ ਤਾਂ ਲੱਭਣੀ ਪੈਣੀ ਆ।
ਉਹ ਤੇ ਗੱਲ ਵਾ ਯਾਰ, ਮਹੀਨੇ ਖੰਡ ਦੀ ਗੱਲ ਵਾ ਯਾਰ, ਕੁੜੀ ਹੁਣ ਠੀਕ ਹੋਏ ਨਾ ਮੁੜ ਕੇ।
ਉਦਾਂ ਗੱਲ ਦਾ ਕੋਈ ਉਹ ਚੱਲ ਕੋਈ ਗੱਲ ਨੀ ਗਾ, ਚੱਲ ਹੀ ਪੈਣਾ ਹੱਥ ਉਹਦਾ।
ਯਾਰ ਹੱਦ ਹੋਈ ਆ, ਇਹਨੇ ਦੱਤ ਕਰਾ ਛੜੀ ਜਨਾਨੀ ਨੇ ਹੈਂ।
ਹੁਣ ਬਾਹਰ ਕਿਸੇ ਨੂੰ ਪਤਾ ਲੱਗਿਆ ਤੇ ਕੀ ਕਹਿਣਗੇ ਲੋਕ ਵੀ ਚੰਗੇ ਭਲੇ ਬੰਦੇ ਆ ਤੇ ਕੀ ਕਰਦੇ ਫਿਰਦੇ ਆ ਇਹ।
ਯਾਰ ਉਹ ਤੇ ਗੱਲ ਵਾ, ਮੈਂ ਕਹਿੰਦਾ ਇੰਨਾ ਜਲੂਸ ਨਿਕਲਣਾ ਵਾ ਕੋਈ ਗੱਲ ਕਰਨ ਵਾਲੀ। ਮੈਂ ਤਾਂ ਹੀ ਤੈਨੂੰ ਕਹਿਣ ਡਿਆ, ਉਹਦੇ ਹੁੰਦਾ ਵੀ ਆਪਣੇ ਮਾਮੇ ਨੂੰ ਫੋਨ ਕਰ, ਇਹਦੇ ਭਰਾ ਨੂੰ ਲੱਗੇ ਪਤਾ ਇਹਦੇ ਨੂੰ।
ਉਹ ਨਹੀਂ ਬਾਪੂ, ਉਹ ਨਹੀਂ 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 ਨਹੀਂ, ਆਹ ਨਹੀਂ ਗੱਲ ਕਰਨੀ ਆਪਾਂ ਐਵੇਂ, ਮਾਤਾ ਮਾਤਾ ਦੀ ਬੇਇੱਜ਼ਤੀ ਹੋਊ ਨਾਨਕੇ।
ਤੇ ਯਾਰ ਉਹ ਗੱਲ ਨੂੰ ਸਮਝਦੀ ਨਹੀਂ ਫਿਰ।
ਉਹ ਚਲੋ ਕੋਈ ਗੱਲ ਨਹੀਂ, ਮਹਾਰਾਜ ਆਪੇ ਕੋਈ ਗੱਲ ਨਹੀਂ ਵਧੀਆ ਕਰੂ ਜੋ ਕਰੂਗਾ।
ਉਹ ਤਾਂ ਤੂੰ ਅੰਦਰ ਚੱਲ, ਚਲਾ ਚੱਲੀਏ, ਕੋਈ ਲੱਭ ਕੇ ਲਈਏ ਰੁਪਈਆ ਹੀ ਦੋ ਚਾਰ ਹਜ਼ਾਰ ਲੈ ਤੇ ਘਰ ਖਲਾਸੀ ਤੇ ਹੋ ਜੂਗੀ ਹੈਂ।
ਯਾਰ ਐਦਾਂ ਦੀ ਤੇ ਨਹੀਂ ਹੁੰਦੀ ਮੰਮੀ,
ਤਾਂ ਯਾਰ ਮੈਂ ਵੀ ਤੈਨੂੰ ਨਾਲ ਹੀ ਤੇਰੇ ਰਿਹਾ ਪਹਿਲੋਂ, ਕਦੋਂ ਇਸ ਤਰ੍ਹਾਂ ਦੀ ਸੀ ਇਹ? ਜਿੱਦਣ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਸਿਆਪਾ ਪਿਆ ਸੀ ਸਾਰਾ।
ਤੇ ਤਾਂ ਹੀ ਤੇ ਮੈਂ ਚੱਲਿਆ ਘਰੋਂ ਵੀ ਸਿਆਪਾ ਨਿਬੇੜਦਾ ਵਾਂ।
ਚਲਾ ਯਾਰ ਚੱਲ, ਪਤਾ ਕਰਕੇ ਆਈਏ।
ਹਾਏ ਹਾਏ, ਸਾਰੀ ਬਾਜੀ ਪੁੱਠੀ ਪੈ ਗਈ। ਸੋਚਿਆ ਮੈਂ ਕੋਹੀਗਾ ਤੇ ਬਣ ਕੋਹ ਗਿਆ। ਹੁਣ ਕਰਾਂ ਤੇ ਕਰਾਂ ਕੀ? ਅੱਜ ਮੇਰੀ ਇੰਨੀ ਬੇਇੱਜ਼ਤੀ ਹੋਈ ਆ ਨਾ ਨਹੁੰ ਦੇ ਸਾਹਮਣੇ, ਅਗਲੀ ਦੀ ਚੜ੍ਹ ਆਪੇ ਮਚਣੀ ਮਚਣੀ ਆ। ਅਗਲੀ ਨੇ ਤੇ ਆਪੇ ਕਹਿਣਾ ਵੀ ਹੁਣ ਮੈਂ ਪ੍ਰਧਾਨ ਮੰਤਰੀ ਆ ਘਰ ਦੀ, ਹੈਂ ਮੈਨੂੰ ਤਾਂ ਬਣਾਤਾ ਨਾ ਸ਼ਦੈਣ। ਦੱਸ ਆ ਜਿਹੜਾ ਮੇਰਾ ਬੰਦਾ ਵਾ ਇਹੋ ਨਹੀਂ ਮੇਰੇ ਵੱਲ ਤੇ ਹੋਰ ਮੇਰੀ ਕਿੰਨੇ ਗੱਲ ਕਰਨੀ ਆ? ਹੁਣ ਕਰਾਂ ਤੇ ਕਰਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਤੇ ਕਿਹੜੀ ਪ੍ਰਭ ਵਾ ਨਾ ਟੁੱਟ ਪੈਣੀ, ਇਹ ਵੀ ਪਤਾ ਨਹੀਂ ਕਿੱਥੇ ਦਫਾ ਹੋਈ ਆ। ਮੈਂ ਤੇ ਕਹਿੰਨੀ ਆ ਜਦੋਂ ਲੋੜ ਹੁੰਦੀ ਆ ਨਾ ਬੰਦੇ ਦੀ, ਉਦੋਂ ਕੋਈ ਵੀ ਨਹੀਂ ਲਾਗੇ ਲੱਗਦਾ। ਪਤਾ ਨਹੀਂ ਕਿੱਥੇ ਗਈ ਆ, ਦੋ ਦਿਨ ਹੋ ਗਏ। ਇਹੋ ਲਾਗੇ ਹੋਵੇ ਤੈਨੂੰ ਦੱਸਾਂ, ਸੁੱਖ ਦੁੱਖ ਕਰਾਂ ਇਹਦੇ ਨਾਲ ਮੈਂ, ਹੈਂ ਕੋਈ ਸਕੀਮ ਦੱਸੇ ਮੈਨੂੰ ਨਵੀਂ। ਪਰ ਮੈਂ ਕਰਾਂ ਤੇ ਕਰਾਂ ਕੀ ਹੁਣ?
ਚੱਲ ਹੁਣ ਕੋਈ ਨਾ ਕੋਈ ਨਵੀਂ ਸਕੀਮ ਲਾਉਣੀ ਪੈਣੀ ਆ, ਜਿਹੜਾ ਸੱਪ ਵੀ ਮਰ ਜੇ ਤੇ ਲਾਠੀ ਬਚ ਜੇ। ਏਦਾਂ ਤੇ ਹੁਣ ਸਾਰੇ ਮੇਰੇ ਦਿਵਾਲੇ ਹੋ ਗਏ ਆ। ਹੁਣ ਚੁੱਪ ਕਰਕੇ ਕੋਈ ਨਾ ਕੋਈ ਵਾਰ ਕਰਨਾ ਪੈਣਾ ਵਾ, ਜਿਹਦੇ ਨਾਲ ਪਤਾ ਹੀ ਨਾ ਲੱਗੇ ਵੀ ਕੰਮ ਮੇਰਾ ਵਾ ਕਿ ਕਿਹਦਾ ਵਾ। ਚੱਲ ਜੇ ਪ੍ਰਭ ਆ ਜੇ ਨਾ ਤੇ ਫਿਰ ਉਹਦੇ ਕੋਲ ਵੀ ਥੋੜੀ ਬਹੁਤੀ ਸਲਾਹ ਲੈ ਲਾਂ ਤੇ ਫੇਰ ਗੱਲ ਚੱਲਣੀ ਆ। ਚੱਲ ਵੇਖਾਂ ਉੱਠ ਕੇ ਕੰਮ ਧੰਦਾ ਕੋਈ, ਹੁਣ ਤੇ ਮੇਰੀ ਸ਼ਾਮਤ ਆਈ ਆ।
ਵੇਖ ਲਾ ਕਿਹੋ ਜਿਹਾ ਸਮਾਂ ਆ ਗਿਆ ਹੈ, ਕੋ ਆਖੇ ਲੱਗਦਾ ਕਿਸੇ ਦੇ ਹੈਂ?
ਕਿ ਕਿਸੇ ਦੇ ਕੰਮ ਕਰਕੇ ਕੋਈ ਰਾਜੀ ਨਹੀਂ। ਆਂਦੇ ਵੀ ਝਾੜੂ ਪੋਚਾ ਨਾ ਆਹ ਦਫ਼ਤਰੇ ਭਾਲੋ ਇਹਨਾਂ ਨੂੰ।
ਆਹੋ ਵੀ ਹੈ ਕੋਈ ਗੱਲ ਕਰਨ ਵਾਲੀ, ਉਹੋ ਤੇ ਗੱਲ ਵਾ। ਉਹ ਮੈਂ ਤੇ ਆਖਿਆ ਹੈਂ
ਹੁਣ ਬਾਪੂ ਕਿੱਦਾਂ ਗੇਮ ਰੋਕ ਆਊਗੀ, ਕਿੱਦਾਂ ਗੇਮ ਰੋਕ ਆਊਗੀ ਹੁਣ?
ਯਾਰ ਗੇਮ ਦਾ ਕੋਈ ਸੋਚਣਾ ਪੈਣਾ ਵਾ। ਇੱਥੇ ਤੇ ਕਪੱਤ ਜਿਹੜਾ ਰੋਜ਼ ਵਾ ਨਾ ਇਹ ਮਾੜਾ ਵਾ,
ਬੜਾ ਔਖਾ ਹੋ ਗਿਆ ਕੰਮ ਯਾਰ।
ਤੈਨੂੰ ਮੈਂ ਦੱਸਾਂ ਗੱਲ।
ਪਹਿਲੋਂ ਵੀ ਤੇ ਕੰਮ ਚੱਲਦਾ ਸੀ ਨਾ ਉਹਦੇ ਆਇਆਂ ਤੋਂ।
ਹੁਣ ਤਸਰਬਾਜੀ ਹੋ ਗਈ ਹੈ, ਤੇ ਜੇ ਤੇਰੀ ਘਰ ਦੀ ਕਾਰ ਕੂਰ ਲੈ ਆਉਂਦੀ ਫਿਰ ਗੱਲ ਹੀ ਕੋਈ ਨਹੀਂ ਹੋਣੀ। ਰੌਲਾ ਸਾਰਾ ਦਾਜ ਦਾ ਪਿਆ ਇੱਥੇ ਹੈਂ।
ਉਹ ਨਹੀਂ ਨਹੀਂ, ਗਲਤ ਗਲਤ ਗੱਲ ਵਾ ਨਾ ਇਹ।
ਉਹੋ ਤੇ ਗੱਲ ਵਾ, ਦਾਜ ਲੈਣਾ ਵੀ ਪਾਪ ਆ ਤੇ ਦੇਣਾ ਵੀ ਪਾਪ ਆ, ਠੀਕ ਨੀ?
ਇੱਦਾਂ ਕਰਦਾ ਬਾਪੂ, ਮਾਤਾ ਦੇ ਉੱਠਣ ਤੋਂ ਪਹਿਲੋਂ ਮੈਂ ਝਾੜੂ ਪੋਚਾ ਆਪ ਕਰ ਦਿਆ ਕਰੂੰ, ਫਿਰ ਹੋਰ ਕੀ ਹੈ।
ਹੈਂ ਯਾਰ ਅਸੀਂ ਨੱਕ ਕੰਮ ਕਰਦਿਆ ਕਰੇ ਨਾ, ਉਹ ਰੋਟੀ ਲਾਉਣ ਲੱਗਿਆ ਰੋਂਦੀ ਆ, ਗੱਲ ਹੋਰ ਕੱਖ ਨਹੀਂ ਗੀ।
ਆਹੋ, ਚਲੋ ਆਹ ਕੰਮ ਕਰਕੇ ਵੇਖ ਲੈਂਦੇ ਆ।
ਆਹੋ ਚੱਲ ਇਸ ਤਰ੍ਹਾਂ ਕਰ ਲੈ ਯਾਰ।
ਆਹੋ, ਇਹ ਤਾਂ ਇੱਦਾਂ ਦੇ।
ਆਹੋ ਤੇ ਕੋਈ ਗੱਲ ਨਹੀਂ, ਆ ਟੋਕੇ ਟਾਕੇ ਥੱਲੇ ਮੈਂ ਮਾਰ ਦਿਆ ਕਰੂ, ਹੋਰ ਕੀ ਆ, ਇਹਨਾਂ ਕਿਤੇ ਮੈਂ ਵੀ ਕਰ ਸਕਦਾ ਵਾਂ। ਹੈਂ ਦੱਸਾਂ ਗੱਲ ਕੀ ਆ, ਉਹੋ ਤੇ ਗੱਲ ਵਾ।
ਚਲੋ ਕੋਈ ਨਾ, ਰਲ ਮਿਲ ਕੇ ਦੋਵੇਂ ਵੇਖਦੇ ਆ, ਕਪੱਤ ਮੁਕਾਈਏ ਆਪਣੇ ਘਰੋਂ। ਆਹ
ਮੈਂ ਕਹਿੰਦਾ ਕੋਈ ਜੀ ਦਾ ਨੁਕਸਾਨ ਹੋ ਗਿਆ ਨਾ, ਲੈਣੀਆਂ ਦੇਣੀਆਂ ਪੈਣੀਆਂ ਵਾ, ਠੀਕ ਨੀ? ਸਾਡੀਆਂ ਬਾਹਾਂ ਜਾਣੀਆਂ ਵੱਜ।
ਉਹ ਨਹੀਂ ਨਹੀਂ, ਥੋੜ੍ਹਾ ਜਿਹਾ ਆਪਾਂ ਵੀ ਆਪਣੇ ਆਪ ਨੂੰ ਕਰਦੇ ਹਾਂ।
ਆਹੋ ਤੈਨੂੰ ਮੈਂ ਦੱਸਾਂ ਗੱਲ, ਉਹਨੂੰ ਕੁੜੀ ਨੂੰ ਕਹੀ ਵੀ ਤੂੰ ਗੁੱਸਾ ਨਾ ਕਰਿਆ ਕਰ, ਇਹ ਤੇ ਬਲਾ ਬਣ ਗਈ ਆ।
ਆਹੋ, ਕੋਈ ਨਾ, ਮੈਂ ਸਮਝਾਉਣਾ ਉਹਨੂੰ।
ਆਹੋ ਉਹਨੂੰ ਕਹੀ ਵੀ ਹੈਂ
ਉਹ ਗੁੱਸਾ ਤਾਂ ਨਹੀਂ ਕਰਦੀ, ਉਹ ਤਾਂ ਵਿਚਾਰੀ ਕਹਿੰਦੀ ਕੱਖ ਨਹੀਂ ਆ। ਚਲੋ ਕੋਈ ਨਾ, ਆ ਜਾਓ।
ਆਹੋ ਚੱਲ ਕੋਈ ਨਹੀਂ, ਉਹਨੂੰ ਕਹਿ ਦੇ ਵੀ ਕੰਮ ਵਾਲੀ ਕਹਿੰਦੀ ਵੀ ਕੋਈ ਨਹੀਂ ਵੇਖਣੀ ਗਾੜੀ ਕਿਹਨੂੰ ਕਹਿ ਦਿੰਨੀ ਆ। ਹੈਂ
ਮੈਂ ਕੋਈ ਨਾ, ਤੁਸੀਂ ਨਾ ਚੁੱਪ ਰਹੋ ਹੁਣ, ਆਪਾਂ ਆਪੇ ਸਭ ਕੁਝ ਸਾਂਭ ਲੈਂਦੇ ਹਾਂ, ਕੋਈ ਨੀ।
ਚੱਲ ਵੇਖ ਲੈ ਫਿਰ।
ਹੋਰ।
ਚੱਲ ਠੀਕ ਹੈ, ਚੰਗਾ।